ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਕਿ 13 ਅਪ੍ਰੈਲ ਨੂੰ ਵਿਸਾਖੀ ਦਾ ਪਵਿੱਤਰ ਦਿਹਾੜਾ ਆਉਣ ਵਾਲਾ ਹੈ। ਜੇਕਰ ਉਸ ਦਿਨ ਤੁਸੀਂ ਗੁੜ ਅਤੇ ਆਟੇ ਦਾ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਦੇਖ ਲੈਣਾ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ। ਸੰਗਤ ਜੀ, ਇਹ ਸਮਾਂ ਤੇ ਵਿਧੀ ਜੇਕਰ ਤੁਸੀਂ ਵਰਤ ਲੈਂਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਪਰਮਪਿਤਾ ਪਰਮਾਤਮਾ ਵਾਹਿਗੁਰੂ ਜੀ ਦੀ ਤੁਹਾਡੇ ਤੇ ਕਿਰਪਾ ਬਣ ਜਾਵੇ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਸ ਮਨੁੱਖ ਦੇ ਨਾਲ ਉਸ ਦੀ ਪਤਨੀ ਤੇ ਦੋ ਉਸ ਦੇ ਬੱਚੇ ਰਹਿੰਦੇ ਸਨ। ਕਹਿੰਦੇ ਦਰਿਆ ਦੇ ਕੰਢੇ ਉਹਨੇ ਆਪਣੀ ਇੱਕ ਛੋਟੀ ਜਿਹੀ ਝੌਂਪੜੀ ਬਣਾਈ ਹੋਈ ਸੀ। ਦਿਹਾੜੀ ਦੱਪਾ ਕਰਕੇ ਉਹ ਆਪਣਾ ਬਹੁਤ ਹੀ ਵਧੀਆ ਗੁਜ਼ਾਰਾ ਕਰਦਾ ਸੀ। ਉਹਦੇ ਘਰ ਦੇ ਵਿੱਚ ਜਦੋਂ ਸਵੇਰੇ ਪ੍ਰਸ਼ਾਦਾ ਪਾਣੀ ਬਣਦਾ ਸੀ, ਕਹਿੰਦੇ ਕਿ ਉਹਨੇ ਉਹਦੇ ਵਿੱਚੋਂ ਦੋ ਪੇੜੇ ਲੈ ਕੇ, ਆਟਾ ਲੈ ਕੇ ਤੇ ਉਹਦੇ ਵਿੱਚ ਗੁੜ ਪਾ ਕੇ ਤੇ ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਉਹ ਦਰਿਆ ਦੇ ਕੰਢੇ ਤੇ ਚਲਿਆ ਜਾਇਆ ਕਰਦਾ ਸੀ। ਉਸ ਦਰਿਆ ਦੇ ਵਿੱਚ ਉਹਨਾਂ ਗੋਲੀਆਂ ਨੂੰ ਪਾ ਕੇ ਆਇਆ ਕਰਦਾ ਸੀ। ਕਹਿੰਦੇ ਕਿ ਉਹਨੇ ਉਸ ਪਰਮਾਤਮਾ ਦਾ ਬੜਾ ਹੀ ਸ਼ੁਕਰਾਨਾ ਕਰਨਾ ਕਿ ਜੋ ਸਾਨੂੰ ਖਾਣ ਦੇ ਲਈ ਦਿੱਤਾ ਪਰਮਾਤਮਾ, ਤੁਹਾਡਾ ਕੋਟਨ ਕੋਟ ਸ਼ੁਕਰਾਨਾ। ਮਹਾਰਾਜ ਜੀ ਆਖਦੇ ਹਨ ਕਿ ਇੱਦਾਂ ਹੀ ਉਸ ਦੀ ਜ਼ਿੰਦਗੀ ਦਾ ਨਿਰਵਾਹ ਹੋ ਰਿਹਾ ਸੀ। ਉਹਦੀ ਘਰ ਵਾਲੀ ਕਹਿੰਦੀ ਕਿ ਆਪਾਂ ਤਾਂ ਆਪਣੇ ਕੋਲ ਤਾਂ ਖਾਣ ਨੂੰ ਬੜਾ ਕੁਝ ਘੱਟ ਮਿਲਦਾ ਹੈ, ਪਰ ਤੁਸੀਂ ਹਰ ਰੋਜ਼ ਹੀ ਇਹਨਾਂ ਪੇੜਿਆਂ ਨੂੰ ਮੱਛੀਆਂ ਨੂੰ ਪਾ ਦਿੰਦੇ ਹੋ। ਤੇ ਕਹਿੰਦਾ ਆਪਣੀ ਪਤਨੀ ਨੂੰ ਕਿ ਭਗਵਾਨ ਨੇ ਜਿਹੜਾ ਮੇਰਾ ਹਿੱਸਾ ਹੁੰਦਾ ਹੈ ਉਹਦੇ ਵਿੱਚ ਤੂੰ ਕੁਝ ਹਿੱਸਾ ਮੈਨੂੰ ਗੋਲੀਆਂ ਬਣਾ ਕੇ ਦੇ ਦਿਆ ਕਰ ਤੇ ਮੈਂ ਮੱਛੀਆਂ ਨੂੰ ਪਾਇਆ ਕਰਾਂਗਾ। ਕਹਿੰਦੇ ਕਿ ਇਸ ਤਰ੍ਹਾਂ ਉਹਨੇ ਆਪਣੇ ਦੋ ਪ੍ਰਸ਼ਾਦਿਆਂ ਦੇ ਵਿੱਚੋਂ ਆਟੇ ਦੇ ਗੁੜ ਦੀਆਂ ਕੁਝ ਗੋਲੀਆਂ ਬਣਾ ਲਿਆ ਕਰਨੀਆਂ ਤੇ ਅੰਮ੍ਰਿਤ ਵੇਲੇ ਦਰਿਆ ਦੇ ਕੰਢੇ ਤੇ ਜਾ ਕੇ ਮੱਛੀਆਂ ਨੂੰ ਪਾ ਦਿਆ ਕਰਨੀਆਂ ਤੇ ਨਾਲੇ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਆਉਂਦਾ ਸੀ। ਇੱਕ ਦਿਨ ਇੱਥੋਂ ਤੱਕ ਨੌਬਤ ਆ ਗਈ ਕਿ ਉਹਨਾਂ ਦੇ ਘਰ ਦੇ ਵਿੱਚ ਗੁੜ ਖਰੀਦਣ ਦੇ ਲਈ ਪੈਸੇ ਨਹੀਂ ਸੀ। ਉਹ ਆਟਾ ਉਸਦੀ ਪਤਨੀ ਜਦੋਂ ਗੁੰਨਣ ਲੱਗੀ ਤਾਂ ਉਹਨੇ ਕਿਹਾ ਕਿ ਜਿਸ ਤਰ੍ਹਾਂ ਦਾ ਤੂੰ ਆਟਾ ਗੁੰਨਿਆ ਤੇ ਉਸੇ ਆਟੇ ਦੀਆਂ ਹੀ ਮੈਨੂੰ ਗੋਲੀਆਂ ਬਣਾ ਦੇ ਤੇ ਮੈਂ ਆਪਣੇ ਹੱਥੀਂ ਉਸ ਦਰਿਆ ਦੇ ਵਿੱਚ ਸੁੱਟ ਆਵਾਂਗਾ। ਪਰ ਉਹ ਆਪਣੇ ਇਹਨਾਂ ਹਾਲਾਤਾਂ ਨੂੰ ਜਦੋਂ ਗੋਲੀਆਂ ਬਣਾਉਂਦਾ ਹੈ ਆਪਣੀ ਪਤਨੀ ਤੋਂ ਆਟਾ ਲੈਂਦਾ ਹੈ ਤਾਂ ਵੇਖ ਕੇ ਰੋਣ ਲੱਗ ਜਾਂਦਾ ਹੈ। ਜਦੋਂ ਰੋਂਦਾ ਹੈ ਤਾਂ ਜਿਹੜੇ ਉਸਦੇ ਹੰਝੂ ਹੁੰਦੇ ਹਨ, ਉਹ ਗੋਲੀਆਂ ਦੇ ਵਿੱਚ ਜਾ ਰਲਦੇ ਹਨ, ਮਤਲਬ ਕਿ ਆਟੇ ਦੇ ਵਿੱਚ ਪੈ ਜਾਂਦੇ ਹਨ, ਕਿ ਮੈਂ ਆਪਣੇ ਬੱਚਿਆਂ ਦਾ ਵੀ ਢਿੱਡ ਚੰਗੀ ਤਰ੍ਹਾਂ ਨਹੀਂ ਭਰ ਪਾਉਂਦਾ। ਤੇ ਜਿਹੜੀ ਉਹਦੀ ਪਤਨੀ ਸੀ, ਉਹਦੇ ਨਾਲ ਕਲੇਸ਼ ਕਰਦੀ ਸੀ ਤੇ ਉਸਦੇ ਘਰ ਦੇ ਵਿੱਚ ਗੁਰਬਤ ਦਾ ਵਾਸ ਸੀ। ਇਸ ਤਰ੍ਹਾਂ ਉਹਦੇ ਜਿਹੜੇ ਹੰਝੂ ਸਨ, ਜਦੋਂ ਡਿੱਗ ਗਏ, ਆਟੇ ਦੇ ਵਿੱਚ ਪੈ ਰਹੇ ਸਨ, ਕਹਿੰਦੇ ਕਿ ਉਵੇਂ ਹੀ ਗੋਲੀਆਂ ਵੱਟ ਕੇ ਦਰਿਆ ਦੇ ਕੰਢੇ ਤੇ ਜਾ ਕੇ ਬੈਠਿਆ ਤੇ ਜਦੋਂ ਦਰਿਆ ਦੇ ਵਿੱਚ ਗੋਲੀਆਂ ਸੁੱਟ ਰਿਹਾ ਸੀ, ਕਹਿੰਦੇ ਕਿ ਉਹਦੇ ਹੰਝੂ ਜਦੋਂ ਡਿੱਗ ਰਹੇ ਸਨ, ਸੋਚ ਸੋਚ ਕੇ ਇਹਨਾਂ ਗੱਲਾਂ ਕਰਕੇ ਕਿ ਮੇਰਾ ਗੁਜ਼ਾਰਾ ਕਿਸ ਤਰ੍ਹਾਂ ਹੋਵੇਗਾ, ਮੈਂ ਆਪਣੇ 'ਚ ਵੀ ਇਹਨਾਂ ਨੂੰ ਮੱਛੀਆਂ ਨੂੰ ਵੀ ਕਿਵੇਂ ਪਾਲਾਂਗਾ। ਕਹਿੰਦੇ ਕਿ ਮੱਛੀ ਇੱਕ ਬਾਹਰ ਆਉਂਦੀ ਹੈ ਤੇ ਉਹਨੇ ਕਿਹਾ ਕਿ ਉਹ ਭਲਿਆ ਪੁਰਖਾ, ਤੂੰ ਰੋ ਕਿਉਂ ਰਿਹਾ ਹੈ? ਪਹਿਲਾਂ ਤਾਂ ਸਾਨੂੰ ਗੁੜ ਦੀਆਂ, ਮਤਲਬ ਗੋਲੀਆਂ ਆਟੇ ਦੀਆਂ ਖਵਾਇਆ ਕਰਦਾ ਸੀ, ਅੱਜ ਤੂੰ ਸਾਨੂੰ ਲੂਣ ਵਾਲੀਆਂ ਕਿਉਂ ਖਵਾ ਰਿਹਾ ਹੈ? ਕਹਿੰਦੇ ਕਿ ਜਦੋਂ ਉਹ ਇੱਦਾਂ ਸੁਣਦਾ ਹੈ ਤੇ ਚਾਰੇ ਪਾਸੇ ਵੇਖਦਾ ਹੈ ਕਿ ਮੈਨੂੰ ਇਹ ਆਵਾਜ਼ ਕਿੱਥੋਂ ਆ ਰਹੀ ਹੈ। ਪਰ ਜਦੋਂ ਇਹ ਵੇਖਦਾ ਹੈ ਕਿ ਫਿਰ ਉਹ ਰੋਂਦਾ ਹੈ, ਪਰ ਉਹਨੂੰ ਕਿਧਰੇ ਵੀ ਕੁਝ ਵੀ ਦਿਖਦਾ ਨਹੀਂ। ਫਿਰ ਉਹੀ ਆਵਾਜ਼ ਆਉਂਦੀ ਹੈ ਕਿ ਪਹਿਲਾਂ ਤਾਂ ਤੂੰ ਸਾਨੂੰ ਮਿੱਠੀਆਂ ਗੁੜ ਵਾਲੀਆਂ ਗੋਲੀਆਂ ਖਵਾਇਆ ਕਰਦਾ ਸੀ ਤੇ ਅੱਜ ਤੂੰ ਸਾਨੂੰ ਲੂਣ ਵਾਲੀਆਂ ਗੋਲੀਆਂ ਕਿਉਂ ਖਵਾ ਰਿਹਾ ਹੈ? ਉਹ ਫਿਰ ਆਸੇ-ਪਾਸੇ ਦੇਖਦਾ ਹੈ ਕਿ ਕੋਈ ਵੀ ਇੱਥੇ ਲਾਗੇ ਚਾਗੇ ਤਾਂ ਹੈ ਨਹੀਂ, ਆਵਾਜ਼ ਕਿੱਥੋਂ ਆ ਰਹੀ ਹੈ? ਤੇ ਕਹਿੰਦੇ ਫਿਰ ਉਹ ਜਿਹੜੇ ਦਰਿਆ ਦੇ ਵਿੱਚ ਗੋਲੀਆਂ ਸੁੱਟਦਾ ਸੀ, ਉਸ ਦਰਿਆ ਦੇ ਵਿੱਚੋਂ ਇੱਕ ਮੱਛੀ ਜਿਹੜੀ ਸੁਨਹਿਰੇ ਰੰਗ ਦੀ ਸੀ, ਉਹ ਬੋਲ ਰਹੀ ਸੀ। ਉਹ ਕਹਿੰਦੀ ਕਿ ਥੱਲੇ ਵੇਖੋ ਦਰਿਆ ਦੇ ਵਿੱਚ। ਉਹ ਕਹਿੰਦੀ ਕਿ ਇਹ ਮਨੁੱਖ ਆ। ਉਹ ਮਨੁੱਖ ਆਖਦਾ ਹੈ ਕਿ ਉਸ ਮੱਛੀ ਨੂੰ ਕਿ ਤੂੰ ਮਨੁੱਖਾਂ ਵਾਲੀ ਆਵਾਜ਼ ਕਿਵੇਂ ਕੱਢ ਲੈਂਦੀ ਹੈ? ਉਸਨੇ ਕਿਹਾ ਕਿ ਮੈਨੂੰ ਮਨੁੱਖਾਂ ਦੀ ਆਵਾਜ਼ ਕੱਢਣ ਦੇ ਵਿੱਚ ਕੋਈ ਦਿੱਕਤ ਨਹੀਂ, ਮੈਨੂੰ ਪਰਮਾਤਮਾ ਨੇ ਬਹੁਤ ਸਾਰੀਆਂ ਤਾਕਤਾਂ ਦਿੱਤੀਆਂ ਹਨ। ਉਹਨੇ ਕਿਹਾ ਕਿ ਤੂੰ ਦੱਸ, ਰੋ ਕਿਉਂ ਰਿਹਾ ਹੈ? ਉਹ ਕਹਿੰਦਾ ਕਿ ਮੈਂ ਆਪਣੀ ਗੁਰਬਤ ਦੇ ਕਰਕੇ ਰੋਂਦਾ ਹਾਂ। ਉਹਨੇ ਕਿਹਾ ਕਿ ਤੂੰ ਹਮੇਸ਼ਾ ਸਾਨੂੰ ਮਿੱਠੀਆਂ ਗੋਲੀਆਂ ਦਿਆ ਕਰਦਾ ਸੀ, ਪਰ ਅੱਜ ਤੂੰ ਮੈਨੂੰ ਨਮਕੀਨ ਵਾਲੀਆਂ ਗੋਲੀਆਂ ਕਿਉਂ ਦਿੱਤੀਆਂ ਹਨ? ਉਹਨੇ ਕਿਹਾ ਕਿ ਮੈਨੂੰ ਮਾਫ ਕਰ ਦਿਓ, ਸ਼ਾਇਦ ਮੇਰੇ ਹੰਝੂ ਵਿੱਚ ਮਿਲ ਚੁੱਕੇ ਹੋਣਗੇ ਤੇ ਹੰਝੂ ਮਿਲਣ ਦੇ ਕਰਕੇ ਜਿਹੜੀਆਂ ਗੋਲੀਆਂ ਹਨ ਨਮਕੀਨ ਬਣ ਚੁੱਕੀਆਂ ਹਨ, ਕਿਉਂਕਿ ਹੰਝੂ ਮੇਰੇ ਖਾਰੇ ਸਨ। ਉਹਨੇ ਕਿਹਾ ਕਿ ਤੂੰ ਫਿਰ ਕਿਉਂ ਰੋ ਰਿਹਾ ਹੈ? ਉਹ ਕਹਿੰਦਾ ਕਿ ਮੈਂ ਸਿਰਫ ਆਪਣੀ ਗਰੀਬੀ ਦੇ ਕਰਕੇ ਰੋਂਦਾ ਹਾਂ, ਮੇਰੇ ਘਰ ਬੜੀ ਗਰੀਬੀ ਹੈ, ਮੈਂ ਮਿਹਨਤ ਵੀ ਬੜੀ ਕਰਦਾ ਹਾਂ, ਪਰ ਮੇਰੇ ਪੱਲੇ ਪਤਾ ਨਹੀਂ ਕੁਝ ਨਹੀਂ ਪੈਂਦਾ। ਉਹਨੇ ਕਿਹਾ ਕਿ ਤੂੰ ਇੱਥੇ ਰੁਕ, ਮੈਂ ਹੁਣੇ ਆਈ। ਕਹਿੰਦੇ ਕਿ ਉਹ ਜਿਹੜੀ ਮਛਲੀ ਸੀ, ਆਪਣਾ ਜਿਹੜਾ ਦਰਿਆ ਸੀ ਉਹਦੇ ਤਲ ਦੇ ਥੱਲੇ ਚਲੀ ਜਾਂਦੀ ਹੈ, ਉੱਥੇ ਕੁਝ ਕੀਮਤੀ ਮੋਤੀ ਚੁੱਕ ਕੇ ਲੈ ਕੇ ਆਉਂਦੀ ਹੈ।
ਉਸ ਮਨੁੱਖ ਨੂੰ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਹ ਜਿਹੜੇ ਮੋਤੀ ਹਨ, ਬੜੇ ਹੀ ਬੇਸ਼ਕੀਮਤੀ ਮੋਤੀ ਹਨ, ਤੇਰੇ ਘਰ ਦੀ ਦਲਿੱਦਰ ਤੇ ਗਰੀਬੀ ਨੂੰ ਖਤਮ ਕਰ ਦੇਣਗੇ। ਤੂੰ ਇੰਨਾ ਸਮਾਂ ਸਾਡਾ ਢਿੱਡ ਭਰਿਆ ਤੇ ਉਹਦਾ ਫਲ ਮੈਂ ਤੈਨੂੰ ਦਿੰਦੀ ਹਾਂ। ਉਹਨੇ ਕਿਹਾ ਕਿ ਜਦੋਂ ਵੀ ਤੇਰਾ ਮਨ ਦੁਖੀ ਹੋਵੇ, ਤੂੰ ਮੇਰੇ ਕੋਲ ਆ ਜਾਇਆ ਕਰੀਂ। ਇੱਦਾਂ ਹੀ ਕਹਿ ਕੇ ਉੱਥੋਂ ਉਹ ਮੱਛੀ ਚਲੀ ਜਾਂਦੀ ਹੈ। ਮਨੁੱਖ ਵੀ ਆਪਣੇ ਘਰ ਗਿਆ ਤੇ ਘਰ ਦੇ ਵਿੱਚ ਜਾ ਕੇ ਆਪਣੀ ਪਤਨੀ ਨੂੰ ਸਾਰੀ ਗੱਲਬਾਤ ਦੱਸ ਦਿੱਤੀ। ਕਹਿੰਦੇ ਕਿ ਉਹਨੇ ਉਹ ਮੋਤੀ ਵੇਚ ਕੇ ਬੜਾ ਸੋਹਣਾ ਘਰ ਬਣਾ ਲਿਆ ਤੇ ਹੁਣ ਉਹਦੇ ਦਿਨ ਚੰਗੇ ਹੋ ਚੁੱਕੇ ਸਨ। ਪਰ ਜਿਹੜੀ ਉਹਦੀ ਪਤਨੀ ਸੀ, ਉਹ ਮਤਲਬ ਨਜਾਇਜ਼ ਫਾਇਦਾ ਉਠਾਉਣ ਲੱਗ ਪਈ ਸੀ। ਜਦੋਂ ਉਸਦੇ ਘਰ ਦੇ ਵਿੱਚ ਪੈਸੇ ਆਏ ਤੇ ਉਹਨੇ ਉਹਨਾਂ ਪੈਸਿਆਂ ਨੂੰ ਨਜਾਇਜ਼ ਖਰਾਬ ਕਰਨਾ ਸ਼ੁਰੂ ਕਰ ਦਿੱਤਾ। ਕਦੇ ਕੱਪੜਿਆਂ ਨੂੰ ਖਰੀਦ ਲੈਂਦੀ, ਕਦੇ ਗਹਿਣਿਆਂ ਨੂੰ ਖਰੀਦ ਲੈਂਦੀ। ਇਸ ਤਰ੍ਹਾਂ ਹੀ ਉਸਨੇ ਪੈਸਾ ਵਿਅਰਥ ਕਰਨਾ ਸ਼ੁਰੂ ਕਰ ਦਿੱਤਾ। ਪਰ ਉਸਦੇ ਪਤੀ ਨੇ ਉਸਨੂੰ ਬੜਾ ਸਮਝਾਇਆ, ਭਗਵਾਨ, ਇਹ ਜਿਹੜਾ ਪੈਸਾ ਹੁੰਦਾ ਹੈ, ਇਹ ਮੁੱਕ ਹੀ ਜਾਂਦਾ ਹੈ, ਕਿਉਂਕਿ ਸਾਨੂੰ ਕਿਧਰੋਂ ਵੀ ਦੁਬਾਰਾ ਪੈਸਾ ਨਹੀਂ ਮਿਲਣਾ, ਕਿਉਂਕਿ ਇਹ ਪੈਸਾ ਸਿਰਫ ਉੱਥੋਂ ਆਇਆ ਹੈ ਜਿਹੜਾ ਮੈਂ ਕੀਮਤੀ ਮੋਤੀ ਵੇਚ ਕੇ ਆਇਆ ਸੀ। ਇੱਕ ਨਾ ਇੱਕ ਦਿਨ ਤਾਂ ਇਹ ਪੈਸਾ ਖਤਮ ਹੋ ਜਾਵੇਗਾ। ਪਰ ਉਸਦੀ ਗੱਲ ਸੁਣੀ ਅਣਸੁਣੀ ਕਰਕੇ ਉਸਦੀ ਪਤਨੀ ਕਹਿੰਦੀ ਕਿ ਹੌਲੀ ਹੌਲੀ ਖਾਂਦਿਆਂ ਖਾਂਦਿਆਂ ਉਹ ਜਿਹੜਾ ਪੈਸਾ ਸਾਰਾ ਸੀ, ਕੋਈ ਨਾ, ਜੇਕਰ ਖਤਮ ਵੀ ਹੋ ਜਾਵੇਗਾ ਤੇ ਕੋਈ ਗੱਲ ਨਹੀਂ। ਫਿਰ ਜਦੋਂ ਪੈਸਾ ਖਤਮ ਹੋਣ ਲੱਗ ਗਿਆ ਤਾਂ ਕਹਿੰਦੇ ਹੁਣ ਉਹ ਜਿਹੜੀ ਮੱਛੀ ਸੀ, ਉਹਦੀ ਘਰ ਵਾਲੀ ਕਹਿੰਦੀ ਕਿ ਉਸ ਨੂੰ ਫੜ ਕੇ ਘਰ ਲੈ ਆਏ, ਆਪਾਂ ਉਸ ਨੂੰ ਰਾਜੇ ਨੂੰ ਦੇ ਦਈਏ ਤੇ ਰਾਜਾ ਇਸ ਦੇ ਬਦਲੇ ਸਾਨੂੰ ਬੜਾ ਸਾਰਾ ਇਨਾਮ ਦੇਵੇਗਾ, ਜਿਸ ਦੇ ਨਾਲ ਸਾਡੀ ਸਾਰੀ ਜ਼ਿੰਦਗੀ ਸੁੱਖਾਂ ਦੇ ਨਾਲ ਬਤੀਤ ਹੋਵੇਗੀ। ਕਹਿੰਦੇ ਕਿ ਜਦੋਂ ਉਹ ਪਤਨੀ ਦੇ ਮੂੰਹੋਂ ਇਸ ਗੱਲ ਨੂੰ ਸੁਣਦਾ ਤੇ ਆਖਦਾ, ਮੈਂ ਇਹੋ ਜਿਹਾ ਪਾਪ ਕਦੇ ਨਹੀਂ ਕਰਨਾ, ਇਸ ਮਛਲੀ ਨੇ ਮੇਰੇ ਤੇ ਪਰਉਪਕਾਰ ਕੀਤਾ ਹੈ, ਮੈਂ ਉਹਦੇ ਨਾਲ ਧੋਖਾ ਨਹੀਂ ਕਰ ਸਕਦਾ। ਪਰ ਜਿਹੜੀ ਉਹਦੀ ਪਤਨੀ ਹੈ, ਉਹ ਗੁੱਸੇ ਦੇ ਵਿੱਚ ਬੋਲਦੀ ਹੈ, ਜੇਕਰ ਤੁਸੀਂ ਇਸ ਤਰ੍ਹਾਂ ਨਾ ਕੀਤਾ ਤੇ ਆਪਣੇ ਬੱਚੇ ਲੈ ਕੇ ਤੁਹਾਨੂੰ ਛੱਡ ਕੇ ਚਲੀ ਜਾਵਾਂਗੀ। ਕਹਿੰਦੇ ਕਿ ਫਿਰ ਉਹ ਵਿਚਾਰਾ ਕੀ ਕਰਦਾ, ਉਹ ਦਰਿਆ ਤੇ ਗਿਆ ਤੇ ਉਹਨੇ ਜਾਲ ਵਿਛਾਇਆ ਤੇ ਉੱਥੋਂ ਮੱਛੀ ਨੂੰ ਫੜ ਲਿਆਇਆ। ਤੇ ਜਿਹੜੀ ਉਹਦੀ ਘਰਵਾਲੀ ਦੇ ਨਾਲ ਗੁਆਂਢਣ ਸੀ, ਉਹਨਾਂ ਨੇ ਕੀ ਕੀਤਾ ਕਿ ਉਸ ਮਛਲੀ ਨੂੰ ਇੱਕ ਭਾਂਡੇ 'ਚ ਪਾਇਆ ਤੇ ਥੋੜ੍ਹੀ ਦੂਰ ਜਾ ਕੇ ਰਾਣੀ ਦੇ ਕੋਲ ਚਲੀਆਂ ਗਈਆਂ। ਜਿਹੜੀ ਬੀਬੀ ਰਾਣੀ ਉਹਦੀ ਗੁਆਂਢਣ ਸੀ, ਉਹ ਰਾਣੀ ਦੇ ਕੋਲ ਜਾ ਕੇ ਕੰਮ ਕਰਦੀ ਸੀ। ਕਹਿੰਦੇ ਕਿ ਉਸਨੇ ਰਾਣੀ ਨੂੰ ਸਾਰੀ ਗੱਲਬਾਤ ਦੱਸ ਦਿੱਤੀ ਕਿ ਰਾਣੀ ਜੀ, ਇਹ ਜਿਹੜੀ ਮਛਲੀ ਹੈ, ਇਹ ਸੁਨਹਿਰੀ ਮਛਲੀ ਹੈ। ਰਾਣੀ ਨੂੰ ਜਦੋਂ ਜਾ ਕੇ ਦੱਸ ਦਿੱਤਾ ਕਿ ਸੁਨਹਿਰੀ ਮਛਲੀ ਹੈ ਤੇ ਤੁਸੀਂ ਕਿੱਥੋਂ ਲੈ ਕੇ ਆਏ ਹੋ, ਉਹਨਾਂ ਕਿਹਾ ਕਿ ਅਸੀਂ ਇਸ ਦਰਿਆ ਦੇ ਵਿੱਚੋਂ ਲੈ ਕੇ ਆਏ ਹਾਂ। ਇਹ ਸੁਨਹਿਰੀ ਮੱਛੀ ਆਪਣੀ ਹਰ ਇੱਛਾ ਪੂਰੀ ਕਰ ਦਿੰਦੀ ਹੈ। ਕਹਿੰਦੇ ਜਦੋਂ ਉਸ ਸੁਨਹਿਰੀ ਮੱਛੀ ਨੇ ਰਾਣੀ ਨੂੰ ਕਿਹਾ ਕਿ ਰਾਣੀ ਜੇ ਮੈਨੂੰ ਛੱਡ ਦਿਓ ਮੈਨੂੰ ਫੜ ਕੇ ਜੇਕਰ ਰੱਖਿਆ ਤੁਹਾਨੂੰ ਬਹੁਤ ਹੀ ਘਾਟਾ ਪੈ ਜਾਵੇਗਾ। ਮੱਛੀ ਨੂੰ ਬੋਲਦਿਆਂ ਵੇਖਿਆ ਤੇ ਰਾਣੀ ਬੜੀ ਹੈਰਾਨ ਹੋਈ ਤੇ ਖੁਸ਼ ਵੀ ਹੋ ਕੇ ਉਹਨੂੰ ਬਹੁਤ ਸਾਰਾ ਇਨਾਮ ਦਿੰਦੀ ਉਸ ਜਨਾਨੀ ਨੂੰ। ਕਹਿੰਦੀ ਕਿ ਹੁਣ ਦੂਰ ਤੱਕ ਇਸ ਗੱਲ ਦੇ ਚਰਚੇ ਹੋਣੇ ਸ਼ੁਰੂ ਹੋ ਗਏ, ਰਾਜੇ ਦੇ ਮਹਿਲ ਦੇ ਵਿੱਚ ਇੱਕ ਮੱਛੀ ਆਈ ਹੈ, ਉਹ ਗੱਲਾਂ ਵੀ ਕਰਦੀ ਹੈ, ਉਹ ਮਨੁੱਖੀ ਆਵਾਜ਼ ਦੇ ਵਿੱਚ ਗੱਲ ਕਰਦੀ ਹੈ। ਕਹਿੰਦੇ ਜਦੋਂ ਇੱਦਾਂ ਦੇ ਚਰਚੇ ਹੋਣੇ ਸ਼ੁਰੂ ਹੋ ਗਏ, ਇੱਕ ਦਿਨ ਉਹਨਾਂ ਦੇ ਘਰ ਸਾਧੂ ਆਇਆ ਤੇ ਰਾਜੇ ਦੇ ਕੋਲ ਆਇਆ ਤੇ ਉਸਨੇ ਕਿਹਾ ਕਿ ਰਾਜਨ, ਇਹ ਮੱਛੀ ਤੇਰੇ ਭਾਗਾਂ ਲਈ ਚੰਗੀ ਨਹੀਂ, ਤੂੰ ਇਸ ਮੱਛੀ ਨੂੰ ਇੱਥੋਂ ਵਾਪਸ ਉਸ ਦਰਿਆ ਦੇ ਵਿੱਚ ਛੱਡ ਕੇ ਆ, ਨਹੀਂ ਤਾਂ ਤੇਰਾ ਅਨਰਥ ਹੋ ਜਾਵੇਗਾ। ਇੰਨਾ ਕਹਿ ਕੇ ਉਹ ਸਾਧੂ ਉੱਥੋਂ ਚਲਾ ਗਿਆ। ਕਹਿੰਦੇ ਕੁਝ ਦਿਨ ਹੋਏ ਤਾਂ ਪਹਿਲਾਂ ਰਾਜੇ ਨੂੰ ਇਹ ਗੱਲ ਯਾਦ ਸੀ, ਫਿਰ ਹੌਲੀ ਹੌਲੀ ਇਸ ਗੱਲ ਨੂੰ ਭੁੱਲ ਗਿਆ ਤੇ ਰਾਜੇ ਦੇ ਮਨ ਦੇ ਵਿੱਚ ਆਇਆ ਕਿ ਉਹ ਸ਼ਿਕਾਰ ਖੇਡਣ ਦੇ ਲਈ ਚੱਲ ਜਾਵੇ। ਤੇ ਜਦੋਂ ਆਪਣੇ ਸੈਨਿਕਾਂ ਦੇ ਨਾਲ ਸ਼ਿਕਾਰ ਖੇਡਣ ਲਈ ਚਲਾ ਜਾਂਦਾ ਤੇ ਦੂਰ ਸ਼ਿਕਾਰ ਦੇ ਲਈ ਨਿਕਲ ਜਾਂਦਾ, ਉੱਥੇ ਉਸ ਨੂੰ ਇੱਕ ਟੋਆ ਦੇਖਦਾ ਤੇ ਉਸ ਟੋਏ ਦੇ ਵਿੱਚ ਜਾ ਕੇ ਡਿੱਗ ਪੈਂਦਾ। ਘੋੜੇ ਦੇ ਸਮੇਤ ਹੀ ਉਹਨੂੰ ਫਿਰ ਬਹੁਤ ਸਾਰੀਆਂ ਸੱਟਾਂ ਲੱਗ ਜਾਂਦੀਆਂ ਤੇ ਰਾਜਾ ਜਿਹੜਾ ਵੈਦ ਹਕੀਮ ਦੇ ਕੋਲ ਉਪਚਾਰ ਕਰਵਾਉਣ ਦੇ ਲਈ ਜਾਂਦਾ, ਹੁਣ ਰਾਜੇ ਦੇ ਮਨ ਦੇ ਵਿੱਚ ਥੋੜ੍ਹੀ ਜਿਹੀ ਗੱਲ ਸਮਝ ਆ ਗਈ ਕਿ ਸੰਤ ਫਕੀਰ ਜੀ ਨੇ ਕਿਹਾ ਸੀ ਤੇਰੇ ਲਈ ਮਛਲੀ ਚੰਗੀ ਨਹੀਂ ਹੈ, ਤੇਰਾ ਨੁਕਸਾਨ ਕਰ ਦੇਵੇਗੀ। ਕਹਿੰਦੇ ਹੁਣ ਫਿਰ ਰਾਜੇ ਨੇ ਇੰਨੀ ਕੁ ਮਤਲਬ ਮੱਛੀ ਵਾਲੀ ਗੱਲ ਵੱਲ ਧਿਆਨ ਨਹੀਂ ਦਿੱਤਾ। 7 ਕੁ ਦਿਨ ਲੰਘ ਗਏ ਤੇ ਰਾਜਾ ਠੀਕ ਹੋ ਗਿਆ। ਰਾਣੀ ਨੇ ਕਿਹਾ ਕਿ ਰਾਜਾ, ਫਲਾਣੀ ਥਾਂ ਤੇ ਇੱਕ ਸੰਤ ਫਕੀਰ ਆਏ ਹਨ, ਉਹ ਬੜੇ ਹੀ ਸੋਹਣੇ ਬਚਨ ਸੁਣਾਉਂਦੇ ਹਨ, ਮੇਰਾ ਦਿਲ ਉੱਥੇ ਜਾਣ ਨੂੰ ਬੜਾ ਕਰਦਾ ਹੈ। ਰਾਜਾ ਕਹਿੰਦਾ ਕਿ ਠੀਕ ਹੈ, ਉੱਥੇ ਚੱਲਦੇ ਹਾਂ। ਬੜੇ ਸਾਰੇ ਬਚਨ ਸੁਣ ਕੇ ਜਦੋਂ ਵਾਪਸ ਆ ਰਹੇ ਸੀ ਤੇ ਰਾਜਾ ਰਾਣੀ ਉਹ ਪੌੜੀਆਂ ਦੇ ਉੱਤੋਂ ਰਾਣੀ ਜਿਹੜੀ ਸੀ ਉਹ ਬੜੇ ਜ਼ੋਰ ਦੇ ਨਾਲ ਡਿੱਗ ਪਈ, ਉਹਨੂੰ ਵੀ ਬੜੀਆਂ ਜ਼ਿਆਦਾ ਸੱਟਾਂ ਲੱਗ ਜਾਂਦੀਆਂ। ਤੇ ਹੁਣ ਰਾਜੇ ਦੇ ਵਿੱਚ ਦਿਲ ਦੇ ਵਿੱਚ ਇਹ ਗੱਲ ਘਰ ਕਰ ਚੁੱਕੀ ਸੀ ਕਿ ਮਛਲੀ ਸਾਡੇ ਲਈ ਚੰਗੀ ਨਹੀਂ, ਇਸ ਦੇ ਕਾਰਨ ਸਭ ਕੁਝ ਸਾਡੇ ਨਾਲ ਹੋ ਰਿਹਾ ਹੈ। ਰਾਜੇ ਨੇ ਉਸ ਮੱਛੀ ਨੂੰ ਆਪਣੇ ਸੈਨਿਕਾਂ ਨੂੰ ਕਿਹਾ ਕਿ ਦਰਿਆ ਦੇ ਵਿੱਚ ਲੈ ਕੇ ਜਿੱਥੋਂ ਵੀ ਆਈ ਹੋ ਉਸੇ ਹੀ ਦਰਿਆ ਵਿੱਚ ਵਗਾਓ। ਕਹਿੰਦੇ ਕਿ ਮੱਛੀ ਨੂੰ ਜਾ ਕੇ ਉਸ ਦਰਿਆ ਵਿੱਚ ਵਗਾ ਆਏ ਤੇ ਸਾਰੇ ਜਿਹੜੇ ਸੈਨਿਕ ਸਨ ਕਹਿੰਦੇ ਕਿ ਪਰ ਜਿਹੜਾ ਉਹ ਮਨੁੱਖ ਸੀ ਉਹ ਰੋਜ਼ ਹੀ ਅਜੇ ਵੀ ਉਸ ਦਰਿਆ ਵਿੱਚ ਮਿੱਠੀਆਂ ਗੋਲੀਆਂ ਪਾਉਣ ਦੇ ਲਈ ਜਾਂਦਾ ਸੀ, ਉਹ ਅਜੇ ਵੀ ਉੱਥੇ ਜਾਇਆ ਕਰਦਾ ਸੀ। ਕਹਿੰਦੇ ਜਦੋਂ ਦੂਸਰੇ ਦਿਨ ਸਵੇਰੇ ਉਹ ਗੋਲੀਆਂ ਸੁੱਟ ਰਿਹਾ ਸੀ ਤਾਂ ਸੁਨਹਿਰੀ ਮੱਛੀ ਉਹਦੇ ਸਾਹਮਣੇ ਆਈ। ਉਹ ਸੁਨਹਿਰੀ ਮੱਛੀ ਕਹਿੰਦੀ ਕਿ ਵੇਖ ਭਲਿਆ ਪੁਰਖਾ, ਤੂੰ ਮੇਰੇ ਨਾਲ ਛਲ ਕਪਟ ਕੀਤਾ ਹੈ, ਮੈਂ ਜਾਣਦੀ ਹਾਂ ਤੂੰ ਬੁਰਾ ਹੈ, ਤੂੰ ਦਿਲ ਦਾ ਬੁਰਾ ਨਹੀਂ ਹੈ, ਤੂੰ ਜੋ ਵੀ ਕੀਤਾ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਕੀਤਾ, ਮੈਂ ਇਸ ਗੱਲ ਨੂੰ ਵੀ ਜਾਣਦੀ ਹਾਂ। ਤੂੰ ਉਸ ਮਹਿਲ ਦੇ ਵਿੱਚ ਸੰਤ ਫਕੀਰ ਬਣ ਕੇ ਆਇਆ ਸੀ, ਰਾਜੇ ਦੇ ਮਨ ਦੇ ਵਿੱਚ ਸ਼ੱਕ ਪੈਦਾ ਕੀਤਾ ਉਹਨਾਂ ਲਈ ਕਿ ਮੈਂ ਉਹਨਾਂ ਲਈ ਚੰਗੀ ਨਹੀਂ ਹਾਂ। ਮੈਂ ਵੀ ਜਾਣਦੀ ਹਾਂ ਕਿ ਤੂੰ ਧੋਬੀ ਬਣ ਕੇ ਆਇਆ ਸੀ, ਸਾਰਾ ਸੁੱਖ ਸ਼ਾਂਤ ਉਸ ਮਹਿਲ ਦੀ ਜਾਣਕਾਰੀ ਵਾਪਸ ਲੈ ਕੇ ਫਿਰ ਤੂੰ ਚਲਾ ਜਾਂਦਾ ਸੀ। ਜਦੋਂ ਰਾਜਾ ਸ਼ਿਕਾਰ ਖੇਡਣ ਗਿਆ ਉੱਥੇ ਵੀ ਤੂੰ ਹੀ ਖੱਡਾ ਪੁੱਟ ਆਇਆ ਸੀ ਤੇ ਜਿਹੜਾ ਰਾਜਾ ਸੀ ਖੱਡੇ 'ਚ ਡਿੱਗ ਪਿਆ, ਪਰ ਫਿਰ ਤੂੰ ਧੋਬੀ ਬਣ ਕੇ ਆਇਆ, ਉਹਨਾਂ ਨੂੰ ਇਹ ਦੱਸ ਕੇ ਆਇਆ ਕਿ ਫਲਾਣੀ ਫਲਾਣੀ ਜਗ੍ਹਾ 'ਤੇ ਸੰਤ ਫਕੀਰ ਜੀ ਆਏ ਹਨ।
ਬਚਨ ਸੁਣਾਉਂਦੇ ਹਨ। ਫਿਰ ਉੱਥੇ ਰਾਜਾ ਤੇ ਰਾਣੀ ਗਏ ਤੇ ਤੂੰ ਉਹਨਾਂ ਨੂੰ ਪੌੜੀਆਂ ਦੇ ਉੱਤੋਂ ਤੇਲ ਡੋਲ੍ਹ ਕੇ ਸੁੱਟ ਦਿੱਤਾ ਸੀ, ਜਿਸ ਦੇ ਨਾਲ ਰਾਣੀ ਨੂੰ ਸੱਟਾਂ ਲੱਗ ਗਈਆਂ ਸੀ। ਕਹਿੰਦੀ ਕਿ ਤੂੰ ਮੈਨੂੰ ਜਿਹੜਾ ਕਰਮ ਕੀਤਾ ਸੀ ਮੈਨੂੰ ਫੜਾਉਣ ਦਾ, ਉਹ ਮਨੁੱਖਾਂ ਦੇ ਲਈ ਚੰਗਾ ਨਹੀਂ, ਉਹ ਬੜਾ ਹੀ ਮਾੜਾ ਕਰਮ ਸੀ। ਜਿਸ ਦੇ ਕਰਕੇ ਉਹ ਮਛਲੀ ਆਖਦੀ ਹੈ, ਮੈਂ ਤੈਨੂੰ ਅੱਜ ਤੋਂ ਫਿਰ ਇੱਕ ਮੋਤੀ ਦਿੰਦੀ ਹਾਂ ਬੇਸ਼ਕੀਮਤੀ, ਪਰ ਇਸ ਤੋਂ ਬਾਅਦ ਮੈਂ ਕਦੇ ਵੀ ਤੇਰੇ ਸਾਹਮਣੇ ਵਾਪਸ ਨਹੀਂ ਆਵਾਂਗੀ, ਕਿਉਂਕਿ ਮੈਂ ਤੈਨੂੰ ਸਿਰਫ ਚੰਗੇ ਕਰਮਾਂ ਦਾ ਫਲ ਦੇ ਕੇ ਚੱਲੀ ਹਾਂ। ਪਰ ਅੱਜ ਤੋਂ ਤੂੰ ਜੇ ਮੇਰੇ ਨਾਲ ਧੋਖਾ ਕੀਤਾ, ਉਸ ਦੇ ਬਦਲੇ ਮੈਂ ਤੈਨੂੰ ਕਦੇ ਨਹੀਂ ਮਿਲਾਂਗੀ। ਇੰਨਾ ਕਹਿ ਕੇ ਉੱਥੋਂ ਚਲੀ ਗਈ। ਕਹਿੰਦੇ ਉਹ ਜਿਹੜਾ ਮਨੁੱਖ ਸੀ ਘਰ ਆਇਆ, ਉਸ ਤੋਂ ਬਾਅਦ ਉਸਨੇ ਆਪਣੀ ਪਤਨੀ ਨੂੰ ਕੋਈ ਗੱਲ ਨਾ ਦੱਸੀ, ਕਿਉਂਕਿ ਉਸ ਨੂੰ ਪਤਾ ਸੀ ਜਿਹੜੀ ਉਹਦੀ ਪਤਨੀ ਹੈ ਉਹ ਬੜੀ ਹੀ ਲਾਲਚਨ ਔਰਤ ਹੈ। ਉਹ ਮੋਤੀ ਵੇਚ ਕੇ ਉਸ ਤੋਂ ਬਾਅਦ ਉਹ ਦਇਆ ਧਰਮ ਦੇ ਕੰਮ ਕਰਨੇ ਉਸਨੇ ਸ਼ੁਰੂ ਕਰ ਦਿੱਤੇ ਤੇ ਆਪਣਾ ਵਪਾਰ ਵੀ ਆਪ ਸ਼ੁਰੂ ਕਰ ਲਿਆ। ਇਸ ਲਈ ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਕਿ ਹਮੇਸ਼ਾ ਚੰਗੇ ਕਰਮ ਕਰੋ, ਚੰਗੇ ਕਰਮਾਂ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲ ਜਾਂਦਾ ਹੈ। ਕਦੇ ਵੀ ਕੋਈ ਮਾੜਾ ਕਰਮ ਨਾ ਕਰੋ, ਕਿਉਂਕਿ ਇਹਦੇ ਨਾਲ ਜਿਹੜੇ ਚੰਗੇ ਕਰਮ ਹਨ ਉਹ ਵੀ ਸਾਡੇ ਦੂਰ ਹੋ ਜਾਂਦੇ ਹਨ, ਮਤਲਬ ਕਿ ਸਾਡੇ ਹੱਥੋਂ ਖੁੱਸ ਜਾਂਦੇ ਹਨ। ਤੁਹਾਡੇ ਵੱਲੋਂ ਕੀਤਾ ਗਿਆ ਇੱਕ ਪੇੜੇ ਦਾ ਦਾਨ ਵੀ ਕਈ ਗੁਣਾ, ਹਜ਼ਾਰਾਂ ਗੁਣਾ ਹੋ ਕੇ ਤੁਹਾਡੇ ਕੋਲ ਵਾਪਸ ਆ ਜਾਵੇਗਾ, ਜਿਸ ਨਾਲ ਤੁਹਾਡੇ ਘਰ ਦੀ ਗਰੀਬੀ, ਤੁਹਾਡੇ ਘਰ ਦੇ ਜਿਹੜੇ ਦੁੱਖ ਰੋਗ ਕੋਹਾਂ ਦੂਰ ਚਲੇ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।